ਮੈਂ ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਸੌ ਚੌਦਾਂ ਸੈਕਟਰ 'ਚ ਮੈਂ ਖੜਿਆ ਹੁਣ। ਇੱਕ ਸੌ ਚੌਦਾਂ ਸੈਕਟਰ 'ਚ ਜਿਹੜੀ ਹੈ ਇੱਕ ਆ Gill developer infra infrastructure Gill developer private limited ਜਿਹੜੀ ਹੈ ਕੰਪਨੀ ਇੱਕ ਜਿਹੜੀ ਹੈ, ਇਹ ਬੋਰਡ ਲੱਗੇ ਨੇ। ਬੋਰਡ ਲੱਗੇ 'ਚ ਇਹ ਤੇਰਾਂ ਕਿੱਲੇ ਆ, ਚੌਦਾਂ ਕਿੱਲੇ ਆ, ਪੰਦਰਾਂ ਕਿੱਲੇ ਆਪਣੇ ਆਪ ਨੂੰ ਦੱਸ ਰਹੇ ਨੇ ਤੇ ਬੁਕਿੰਗ ਇੱਥੇ ਸ਼ੁਰੂ ਹੋ ਗਈ। ਥ੍ਰੀ ਬੈੱਡਰੂਮ ਜੀ ਜਿਹੜੇ ਹੈਗੇ ਸ਼ੁਰੂ ਹੋ ਗਈ, ਫਲੈਟਾਂ ਦੀ ਬੁਕਿੰਗ ਸ਼ੁਰੂ ਹੋ ਗਈ, ਫਲੈਟਾਂ ਦੇ ਪੈਸੇ ਆਣੇ ਸ਼ੁਰੂ ਹੋ ਗਏ ਤੇ ਕਈ ਮੇਰੇ ਕੋਲੇ ਪਹੁੰਚੇ ਇਹਨਾਂ ਦੇ ਕਸਟਮਰ, ਗਾਹਕ, ਜਿਨ੍ਹਾਂ ਨੇ ਪੈਸੇ ਵੀ ਪਾ ਚੁੱਕੇ ਨੇ, ਇਹਨਾਂ ਦੇ ਅਕਾਊਂਟਾਂ 'ਚ ਪੈਸੇ ਲੈਣੇ ਸ਼ੁਰੂ ਹੋ ਗਏ। ਪਰ ਲੇਕਿਨ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਾਰੇ ਵੀਰਾਂ ਨੂੰ, ਪਰ ਇਹਦਾ ਜਿਹੜਾ ਹੈਗਾ ਕੰਪਨੀ ਦਾ ਸਾਰਾ ਜਿਹੜਾ ਹੈ ਉਹ ਰਿਲੈਕਟਰ ਚੈੱਕ ਕਰ ਲਿਓ, ਤਾਂ ਕਿ ਜਿਹੜੀ ਪੁੱਡਾ ਅਪਰੂਵਲ ਹੈ, ਜੇ ਸੀ ਐਲ ਯੂ ਹੈਗੀ ਇਹਨਾਂ ਕੋਲੇ, ਅਪਰੂਵਲ ਹੈਗੀ, ਰੇਰਾ ਨੰਬਰ ਹੈਗਾ, ਸਾਰਾ ਕੁਝ ਹੈ, ਉਹ ਚੈੱਕ ਕਰਨ ਦੀ ਲੋੜ ਹੈ। ਕੱਲ੍ਹ ਨੂੰ ਲੋਕ ਇੱਥੇ ਮੋਹਾਲੀ 'ਚ ਬਹੁਤ ਜਿਹੜੇ ਵੱਡੇ ਵੱਡੇ ਪ੍ਰਾਪਰਟੀ ਡੀਲਰ ਹੈ, ਬਿਲਡਰ ਹੈਗੇ, ਉਹਨਾਂ ਦੇ ਜਿਹੜੇ ਹੈ ਸਤਾਏ ਹੋਏ ਲੋਕ ਸਾਡੇ ਕੋਲੇ ਬਹੁਤ ਪਹੁੰਚਦੇ ਨੇ। ਆਹ Gill developer infrastructure private limited ਹੈਗੀ ਜਿਹੜੀ ਕੰਪਨੀ ਹੈ, ਕੰਪਨੀ 'ਚ ਪਲਾਟ ਸ਼ੁਰੂ ਹੋਣ ਲੱਗੇ ਇੱਕ ਕਰੋੜ ਛੇ ਲੱਖ ਰੁਪਏ ਦਾ, ਇੱਕ ਕਰੋੜ ਛੇ ਲੱਖ, ਇੱਕ ਕਰੋੜ ਦਸ ਲੱਖ ਰੁਪਇਆ, ਇੱਕ ਕਰੋੜ ਤੇਰਾਂ ਲੱਖ ਰੁਪਇਆ ਜਿਹੜਾ ਹੈ ਥ੍ਰੀ ਰੂਮ ਥ੍ਰੀ ਬੈੱਡਰੂਮ ਵਾਲੇ ਦੀ ਫਲੈਟ ਦੀ ਕੀਮਤ ਦੱਸਦੇ। ਜਿਹੜੇ ਕਿਸ਼ਤਾਂ 'ਚ ਵੀ ਪੈਸੇ ਲੈਣੇ ਆ ਤੇ ਇਹਨਾਂ ਨੇ ਪੈਸੇ ਲੈ ਰਹੇ ਆ, ਕਈ ਲੋਨ ਵੀ ਕਰਾਣੇ ਆ, ਪਰ ਲੋਕ ਮੈਨੂੰ ਲੱਗਦੀ ਬਹੁਤ ਵੱਡਾ ਕਿਤੇ ਧੋਖਾ ਨਾ ਹੋ ਜਾਵੇ ਜੇ ਕਿਤੇ ਇਹਨਾਂ ਕੋਲ ਨਾ ਪਹਿਲਾਂ ਚੈਕਿੰਗ ਕਰੀ ਹੈ, ਤਾਂ ਕਿ ਸਾਨੂੰ ਸ਼ੰਕਾ ਹੈ ਪੂਰੀ, ਤਾਂ ਇਹਦਾ ਜਿਹੜਾ ਰਿਕਾਰਡ ਵੀ ਚੈੱਕ ਕਰਿਆ ਜਾਵੇ ਤੇ ਇਹਦਾ ਸਾਰਾ ਜਿਹੜਾ ਹੈ ਪੁੱਡਾ ਗਮਾਡਾ 'ਚ ਜਿਹੜੀ ਅਪਰੂਵਲ ਹੈ, ਸੀ ਐਲ ਯੂ ਹੈ, ਹੋਰ ਵੀ ਸਾਰੀ ਚੈੱਕ ਕਰਕੇ, ਤਾਂ ਕਿ ਇਹਦੀ ਜਿਹੜੀ ਇਹਦੀ ਗਰਾਊਂਡ ਇਹ ਹੈ ਨਾ, ਕੱਲ੍ਹ ਨੂੰ ਕਿਤੇ ਇਹ ਨਾ ਹੋਏ ਵੀ ਬੰਦੇ ਦੀ ਸਾਰੀ ਪੂੰਜੀਪਤੀ ਜਿਹੜੀ ਲੱਗ ਜੇ, ਸਾਰੀ ਖੂਨੇ ਖੂਨ ਪਸੀਨੇ ਦੀ ਕਮਾਈ ਲੱਗ ਜੇ, ਉਹ ਤੋਂ ਬਾਅਦ ਬੰਦਾ ਰੋਂਦਾ ਰਹੇ, ਫਿਰ ਕੁਝ ਨਹੀਂ ਇੱਥੇ ਬਣਦਾ। ਤਾਂ ਕਿ ਸਾਰਾ ਅਨੁਸ਼ਾਸਨ, ਪ੍ਰਸ਼ਾਸਨ, ਪੁਲਿਸ ਕੋਈ ਸੁਣਾਈ ਨਹੀਂ ਕਰਦੀ। ਇਹ ਬਿਲਡਰ ਜਿਹੜੀ ਵੱਡੀ ਲੁੱਟ ਮਾਰ ਕੇ ਲੰਘ ਜਾਂਦੇ ਨੇ, ਕੰਪਨੀਆਂ ਲੰਘ ਜਾਂਦੀਆਂ ਤੇ ਸਾਰਾ ਕੁਝ ਇਸੇ ਤਰ੍ਹਾਂ ਰਹਿ ਜਾਊਗਾ ਜਿਵੇਂ ਪਹਿਲਾਂ ਬਹੁਤ ਸਾਰੀਆਂ ਕੰਪਨੀਆਂ ਮੋਹਾਲੀ 'ਚ ਹੋਇਆ ਪਿਆ ਹੈ।
ਇਹਨਾਂ ਦਾ ਕੋਈ ਅ, ਰਸੀਦ ਜਿਹੜੀ ਉਹਨਾਂ ਦਾ ਕੋਈ ਪੱਕੀ ਰਸੀਦ ਨਹੀਂ?
ਰਸੀਦ ਕੋਈ ਲੈਟਰ ਪੈਡ ਤੇ ਰਸੀਦ ਨਹੀਂ ਦਿੰਦੇ, ਕੋਈ ਵਾਸਤਾ ਨਹੀਂ, ਆਪਣੇ ਅਕਾਊਂਟ 'ਚ ਪੈਸੇ ਪਵਾ ਰਹੇ ਨੇ। ਜਿਸ ਬੰਦੇ ਨੇ, ਵਿਅਕਤੀ ਨੇ ਪੈਸੇ ਪਵਾਏ ਅਕਾਊਂਟ 'ਚ, ਉਹ ਪੈਸੇ ਮੇਰੇ ਕੋਲ ਕਈ ਬੰਦੇ ਆ ਚੁੱਕੇ ਨੇ, ਅਕਾਊਂਟਾਂ 'ਚ ਪੈਸੇ ਪਾ ਦਿੰਦੇ, ਪਰ ਜਦੋਂ ਕਹਿੰਦੇ ਜੀ ਤੁਹਾਡੀ ਬਲੈਕ 'ਚ ਕਿੰਨੀ ਦੇਣੀ ਹੈ, ਵਾਈਟ 'ਚ ਕਿੰਨੀ ਕੀਮਤ ਦੇਣੀ ਹੈ, ਜਦੋਂ ਸਾਰੀ ਕੀਮਤ ਦਿਓਗੇ ਤਾਂ ਤੁਹਾਨੂੰ ਜਿਹੜੀ ਹੈ ਕਾਗਜ਼ੀ ਕਾਰਵਾਈ ਦੇ ਦੇਵਾਂਗੇ ਕਰਕੇ ਕਈ ਜਿਹੜੀ ਕੈਸ਼ ਦੇ ਪੈਸੇ ਹੈ ਉਹਦੀ ਕੋਈ ਗਿਣਤੀ ਨਹੀਂ ਹੁੰਦੀ ਹੈ। ਤੇ ਮੈਂ ਇਹੀ ਕਹਿਣਾ ਚਾਹੁੰਦਾ ਸਾਰੇ ਵੀਰਾਂ ਨੂੰ ਪ੍ਰੈਸ ਰਾਹੀਂ ਵੀ ਇਸ ਕੰਪਨੀ ਦਾ ਚੰਗੀ ਤਰ੍ਹਾਂ ਚੈੱਕ ਕਰ ਲਓ, ਤਾਂ ਕਿ ਕਾਰਵਾਈ ਚੈੱਕ ਕਰ ਲਿਓ, ਸੀ ਐਲ ਯੂ ਚੈੱਕ ਕਰ ਲਿਓ, ਅਪਰੂਵਲ ਚੈੱਕ ਕਰ ਲਿਓ, ਪੁੱਡਾ ਗਮਾਡਾ ਜਾ ਕੇ ਚੈੱਕ ਕਰ ਲਿਓ। ਕੋਈ ਵੀ ਮੇਰਾ ਵੀਰ ਇੱਥੇ ਇਸ ਕੰਪਨੀ ਨਾ ਫਸ ਜੇ, ਕੱਲ੍ਹ ਨੂੰ ਕਿਤੇ ਬਾਅਦ ਚ ਰੋਂਦਾ ਫਿਰੇ, ਤਾਂ ਕਿ ਬਾਅਦ ਚ ਕੁਝ ਨਹੀਂ ਬਣਦਾ। ਹੁਣ ਤਾਂ ਹਲੇ ਮੇਰੇ ਕੋਲ ਦੋ ਚਾਰ ਬੰਦੇ ਆਏ ਨੇ, ਕੱਲ੍ਹ ਨੂੰ ਸੈਂਕੜਿਆਂ ਦੀ ਤਾਦਾਦ 'ਚ ਇਹ ਨਾ ਹੋਏ ਜਿਵੇਂ ਭੰਗੂ ਦੇ ਪਿੱਛੇ ਫਿਰਦੇ ਨੇ। ਹੋਰ ਵੀ ਬਹੁਤ ਸਾਰੇ ਸੈਕਟਰਾਂ ਜਿਨ੍ਹਾਂ 'ਚ ਠੱਗੀ ਠੋਰੀ ਹੋ ਰਹੀ, ਜਿਵੇਂ ਪਲਹੇੜੀ ਦੀ ਗੱਲ ਕਰ ਲਈਏ, ਸੌ ਕਿੱਲਾ ਜ਼ਮੀਨ ਦਾ ਜਿਹੜੀਆਂ ਕੰਪਨੀਆਂ ਦਾ ਜਿਹੜਾ ਲਾਇਸੈਂਸ ਰੱਦ ਹੋਇਆ, ਉਹ ਕਿਵੇਂ ਵੇਚ ਚੁੱਕੇ ਨੇ, ਕਿਵੇਂ ਕਿਸ ਤਰ੍ਹਾਂ ਕਰ ਚੁੱਕੇ, ਹਾਲੇ ਤੱਕ ਰਜਿਸਟਰੀਆਂ ਨਹੀਂ ਕਰਾਉਂਦੇ, ਰਜਿਸਟਰੀਆਂ ਤੋਂ ਪਹਿਲਾਂ ਹੀ ਜਿਹੜਾ ਮਾਲ ਵੇਚਣਾ ਸ਼ੁਰੂ ਕਰ ਦਿੰਦੇ ਨੇ।
ਮੇਰੀ ਮਾੜੀ ਜਿਹੀ ਫੋਟੋਆਂ ਦੇ ਲਿਫਾਫੇ ਦੀ ਆਹ ਲੋਕ ਦੇਖ ਲੈਣਗੇ ਦਫ਼ਤਰ ਤੋਂ।
ਠੀਕ ਹੈ।
ਉਹ ਉਧਰ ਤੱਕ ਪਈ ਹੈ। ਆਓ ਜੀ, ਆਓ।